ਭਾਜੀ, ਕੀ ਕਹਿੰਦੇ ਹੋ, ਤੁਹਾਡਾ ਅੱਜ ਸਾਰਾ ਪਿੰਡ ਨਵਾਂ ਪਿੰਡ ਟੱਪਰੀਆਂ ਇਕੱਠਾ ਹੋਇਆ ਚੰਗੇ ਕੰਮ ਲਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਨਗਰ ਦਾ ਧੰਨਵਾਦ ਕਰਦੇ ਹਾਂ ਜੀ, ਜਿਹੜੀ ਆ ਟੀਮ ਬਣੀ ਹੈ ਸਾਡੀ ਗਊਸ਼ਾਲਾ ਲਈ, ਗਊਆਂ ਲਈ ਜਿੰਨਾ ਵੀ ਯੋਗਦਾਨ ਕੀਤਾ ਬਾਹਰਲੇ ਮੁੰਡਿਆਂ ਨੇ, ਜਿੰਨਾ ਵੀ ਸਾਡੇ ਕੋਲ ਸਮੱਗਰੀ ਸਮਾਨ ਹੈ ਡਾਕਟਰੀ ਦਾ, ਉਹ ਸਾਰੇ ਲੋਕਾਂ ਦੀ ਸੇਵਾ ਨਾਲ ਆਇਆ। ਪਰ ਅਸੀਂ ਉਹਨੂੰ ਦੇਖਦੇ ਹੋਏ ਜੋ ਹੜ੍ਹ ਪੀੜਤਾ 'ਚ ਇਹ ਹੋਇਆ ਕੰਮ, ਅਸੀਂ ਉਹਦੇ ਲਈ ਹੁਣ ਉਪਰਾਲਾ ਕੀਤਾ। ਵੱਧ ਤੋਂ ਵੱਧ ਜਿੰਨਾ ਵੀ ਸਾਡੇ ਨਗਰ ਤੋਂ ਹੋ ਸਕਦਾ, ਅਸੀਂ 2.5 ਲੱਖ ਰੁਪਇਆ ਅੱਜ ਇਸ ਟਾਈਮ ਇਕੱਠਾ ਹੋ ਗਿਆ। ਜਿੰਨੀ ਵੀ ਆ ਸੰਗਤ ਖੜ੍ਹੀ ਹੈ, ਇਹਨਾਂ ਨੇ ਆਪਣੇ ਪੈਸੇ ਦੇ ਦਿੱਤੇ। ਜਿੰਨੇ ਵੀ ਬਾਹਰ ਮੁਲਾਜ਼ਮ ਸਾਡੇ ਕੋਈ ਸੁਣਦੇ ਹੈ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਫੋਨ ਵੀ ਕੀਤੇ ਹੈ, ਉਹ ਵੀ ਕਹਿ ਰਹੇ ਆ ਵੀ ਅਸੀਂ ਸ਼ਾਮ ਤੱਕ ਆ ਕੇ ਆਪਣੇ ਪੈਸੇ ਲਿਖਾ ਦੇਣੇ ਆ ਔਰ ਦੇ ਦੇਣੇ। ਅਸੀਂ ਵਿਸ਼ਵਾਸ ਦਿੰਦੇ ਹਾਂ ਵੀ ਵੱਧ ਤੋਂ ਵੱਧ ਜਿੰਨਾ ਵੀ ਇੱਥੋਂ ਸਮੱਗਰੀ ਜਾਵੇ, ਅਸੀਂ ਨਗਰ ਵੱਲੋਂ ਦੇਵਾਂਗੇ। ਅਸੀਂ ਬਾਕੀ ਵੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਜਿੰਨੀ ਵੀ ਸਮੱਗਰੀ ਲਈ ਕੋਈ ਵੀ ਨਹੀਂ ਜਾ ਸਕਦਾ ਤਾਂ ਇੱਥੇ ਮੁੰਡਿਆਂ ਨਾਲ ਅਟੈਚ ਹੋ ਜਾਓ। ਜਿੰਨਾ ਵੀ ਤੁਹਾਡੇ ਕੋਲ ਗਰੁੱਪਾਂ ਸਮੇਤ ਚੱਲਦਾ ਹੈ, ਉਹਦੇ 'ਚ ਸਾਨੂੰ ਫੋਨ ਕਰ ਲਓ, ਅਸੀਂ ਤੁਹਾਡੇ ਕੋਲ ਉੱਥੇ ਪਹੁੰਚਾਂਗੇ। ਜੋ ਸਮਾਨ ਭੇਜਣਾ ਚਾਹੁੰਦੇ ਆ, ਉਹ ਅਸੀਂ ਤੁਹਾਡਾ ਪੁੱਜਦਾ ਕਰਾਂਗੇ ਜੀ।
ਸ਼ਮੀ ਜੀ, ਇੱਕ ਸੰਗਰੂਰ ਦੇ ਵਿੱਚ ਟੂਰਨਾਮੈਂਟ ਹੋ ਰਿਹਾ ਸੀ ਜਿਹਦਾ ਬਜਟ 1.5 ਕਰੋੜ ਦਾ ਸੀ। ਉਹਨਾਂ ਨੇ ਉਹ ਕੈਂਸਲ ਕਰਕੇ ਸਾਰੇ ਉੱਥੇ ਹੀ ਮਦਦ ਦੇ ਲਈ ਬੇਨਤੀ ਕੀਤੀ ਹੈ, ਸਾਰਿਆਂ ਨੂੰ ਕਿਹਾ ਕਿ ਅਸੀਂ ਉੱਥੇ